ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇੱਕ ਐਸੀ ਅਸਲ ਘਟਨਾ ਜੋ ਕਿ ਹਾਸੇ ਮਜ਼ਾਕ ਵਿੱਚ ਦੋ ਮੁਲਕਾਂ ਦੀ ਸਰਹੱਦ ਕਬਜ਼ੇ ਵਿੱਚ ਲੈ ਲਈ ਗਈ। ਇਹ ਗੱਲ ਹੈ ਸਾਲ ਦੋ ਹਜ਼ਾਰ ਇੱਕੀ ਦੀ, ਜਦੋਂ ਬੈਲਜੀਅਮ ਦੇ ਇੱਕ ਛੋਟੇ ਜਿਹੇ ਪਿੰਡ Erquelinnes ਵਿੱਚ ਵਾਪਰੀ ਇੱਕ ਅਜਿਹੀ ਘਟਨਾ ਜਿਸ ਨੇ ਸੋਸ਼ਲ ਮੀਡੀਆ ਤੇ ਧੂਮ ਮਚਾ ਦਿੱਤੀ। ਇੱਕ ਕਿਸਾਨ ਆਪਣੇ ਖੇਤ ਵਿੱਚ ਬਾਊਂਡਰੀ ਸਾਫ਼ ਕਰ ਰਿਹਾ ਸੀ। ਉਹ ਆਪਣੀ ਰੋਜ਼ਾਨਾ ਦੀ ਮਿਹਨਤ ਵਿੱਚ ਲੱਗਾ ਹੋਇਆ ਸੀ, ਪਰ ਰਸਤੇ ਵਿੱਚ ਇੱਕ ਵੱਡਾ ਪੱਥਰ ਆ ਗਿਆ। ਉਸਨੇ ਸੋਚਿਆ, ਇਹ ਰੁਕਾਵਟ ਹੈ, ਹਟਾ ਦੇਣਾ ਹਾਂ, ਅਤੇ ਟਰੈਕਟਰ ਦੀ ਮਦਦ ਨਾਲ ਉਹ ਪੱਥਰ ਸਾਈਡ ਤੇ ਕਰ ਦਿੱਤਾ। ਪਰ ਦੋਸਤੋ, ਇਹ ਕੋਈ ਆਮ ਪੱਥਰ ਨਹੀਂ ਸੀ। ਇਹ ਸੀ ਅਠਾਰਾਂ ਸੌ ਉੱਨੀ ਵਿੱਚ ਲੱਗਿਆ ਹੋਇਆ ਇੱਕ ਸਰਹੱਦੀ ਪੱਥਰ, ਜਿਸ ਰਾਹੀਂ ਬੈਲਜੀਅਮ ਅਤੇ ਫਰਾਂਸ ਦੀ ਸਰਹੱਦ ਨਿਸ਼ਚਿਤ ਕੀਤੀ ਗਈ ਸੀ। ਜਿਵੇਂ ਹੀ ਉਸਨੇ ਇਹ ਪੱਥਰ ਹਟਾਇਆ, ਬੈਲਜੀਅਮ ਦੀ ਸਰਹੱਦ, ਬੈਲਜੀਅਮ ਦੀ ਹੱਦ ਦੋ ਪੁਆਇੰਟ ਉਨੱਤੀ ਮੀਟਰ ਫਰਾਂਸ ਵਿੱਚ ਚਲੀ ਗਈ। ਅਰਥਾਤ ਕਿਸਾਨ ਨੇ ਬਿਨਾਂ ਜੰਗ ਲੜੇ, ਬਿਨਾਂ ਗੋਲੀ ਚਲਾਏ ਫਰਾਂਸ ਦੀ ਧਰਤੀ ਉੱਤੇ ਕਬਜ਼ਾ ਕਰ ਲਿਆ। ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਇਹ ਕਿਸਾਨ ਤਾਂ ਨਿਕਲਿਆ ਬੈਲਜੀਅਮ ਦਾ ਨਵਾਂ ਜਰਨੈਲ। ਕਈਆਂ ਨੇ ਕਿਹਾ, ਬੈਲਜੀਅਮ ਨੇ ਟਰੈਕਟਰ ਰਾਹੀਂ ਫਰਾਂਸ ਉੱਤੇ ਕੀਤਾ ਕਬਜ਼ਾ। ਪਰ ਚਿੰਤਾ ਕਰਨ ਦੀ ਲੋੜ ਨਹੀਂ ਸੀ। ਦੋਵਾਂ ਦੇਸ਼ਾਂ ਦੇ ਲੋਕਲ ਅਧਿਕਾਰੀਆਂ ਨੇ ਬਹੁਤ ਸੋਹਣੇ ਢੰਗ ਨਾਲ ਹਾਸੇ ਮਜ਼ਾਕ ਵਿੱਚ ਇਹ ਮਸਲਾ ਹੱਲ ਕਰ ਦਿੱਤਾ। ਉਹ ਪੱਥਰ ਮੁੜ ਆਪਣੇ ਅਸਲ ਅਸਥਾਨ ਤੇ ਰੱਖ ਦਿੱਤਾ ਗਿਆ। ਕੋਈ ਤਣਾਅ ਨਹੀਂ, ਕੋਈ ਵਿਵਾਦ ਨਹੀਂ, ਸਿਰਫ ਹਾਸਾ ਮਜ਼ਾਕ ਵਿੱਚ ਇਹ ਮਸਲਾ ਸੁਲਝਾ ਦਿੱਤਾ ਗਿਆ। ਇਹ ਘਟਨਾ ਜਦੋਂ ਸੋਸ਼ਲ ਮੀਡੀਆ ਤੇ ਆਈ, ਇਹ ਘਟਨਾ ਜਦੋਂ ਮੀਡੀਆ ਵਿੱਚ ਆਈ ਤਾਂ ਲੋਕਾਂ ਨੇ ਇਸ ਨੂੰ ਹਾਸੇ ਮਜ਼ਾਕ ਵਿੱਚ ਬਹੁਤ ਸ਼ੇਅਰ ਕਰਨਾ ਸ਼ੁਰੂ ਕਰ ਦਿੱਤਾ। ਇਹ ਇੱਕ ਇੰਟਰਨੈਸ਼ਨਲ ਨਿਊਜ਼ ਬਣ ਗਈ। ਦੋਸਤੋ, ਇਹ ਸਾਡੀ ਦੁਨੀਆ ਦੀ ਸੁੰਦਰਤਾ ਹੈ, ਜਿੱਥੇ ਕੁਝ ਘਟਨਾਵਾਂ ਸਾਨੂੰ ਦੱਸਦੀਆਂ ਹਨ ਕਿ ਹਾਸਾ ਅਤੇ ਭਾਈਚਾਰਾ ਤਲਵਾਰਾਂ ਨਾਲੋਂ ਵਧੀਕ ਤਾਕਤਵਰ ਹੁੰਦੇ ਹਨ। ਤੁਹਾਡੀ ਕੀ ਰਾਏ ਹੈ? ਜੇ ਤੁਸੀਂ ਉਸ ਕਿਸਾਨ ਦੀ ਥਾਂ ਹੁੰਦੇ ਤਾਂ ਕੀ ਕਰਦੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਘਟਨਾ ਦਿਲਚਸਪ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅੱਗੇ ਵੀ ਅਜਿਹੀਆਂ ਹੀ ਅਸਲੀ ਰੋਚਕ ਅਤੇ ਹਸਾਉਣੀਆਂ ਘਟਨਾਵਾਂ ਲੈ ਕੇ ਆਉਂਦੇ ਰਹਾਂਗੇ। ਤੋ ਦੋਸਤੋ, ਇਹ ਸੀ ਇੱਕ ਸੱਚੀ ਘਟਨਾ ਜਿਹੜੀ ਇੱਕ ਕਿਸਾਨ ਵੱਲੋਂ ਬਿਨਾਂ ਕਿਸੇ ਜੰਗ, ਬਿਨਾਂ ਕਿਸੇ ਲੜਾਈ, ਬਿਨਾਂ ਕਿਸੇ ਯੁੱਧ ਕੀਤਿਆਂ ਫਰਾਂਸ ਉੱਤੇ ਆਪਣਾ ਕਬਜ਼ਾ ਬੈਲਜੀਅਮ ਦਾ ਕਰ ਦਿੱਤਾ।